पंजाब में बाढ़ की स्थिति लगातार बिगड़ती जा रही है। हमारे साथ बातचीत करने के लिए आम आदमी पार्टी के वरिष्ठ नेता सांसद Meet Hayer साहब। मीत साहब, संसद का सत्र भी चल रहा है, पंजाब में बाढ़ के हालात जिस तरह से बने हुए हैं, क्या कहना चाहते हैं?
ਦੇਖੋ, ਕਈ ਜ਼ਿਲ੍ਹਿਆਂ ਦੇ ਵਿੱਚ ਨੁਕਸਾਨ ਹੈ ਜਿਹੜਾ ਉਹ ਹੋ ਰਿਹਾ, ਫਸਲਾਂ ਦਾ ਵੀ ਹੋ ਰਿਹਾ, ਲੋਕਾਂ ਦੇ ਕਹਿ ਲਓ ਇਨਫਰਾਸਟਰਕਚਰ ਦਾ ਵੀ ਹੋ ਰਿਹਾ ਅਤੇ ਜਿਹੜਾ ਸਰਕਾਰੀ ਹੈ ਉਹ ਵੀ ਹੋ ਰਿਹਾ। ਅਤੇ ਪਹਿਲੀ ਵਾਰ ਨਹੀਂ, ਪਿਛਲੇ ਵੀ ਕਈ ਸਾਲਾਂ ਤੋਂ ਲਗਾਤਾਰ ਜਿਹੜੇ ਫਲੱਡਸ ਹੈ ਉਹ ਆ ਰਹੇ ਆ। ਅਤੇ ਇਸ ਵਾਰ ਵੀ ਕਿਉਂਕਿ ਹਿਮਾਚਲ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਬਹੁਤ ਜਗ੍ਹਾ ਬੱਦਲ ਫਟ ਰਿਹਾ, ਜੰਮੂ 'ਚ ਫਟ ਰਿਹਾ, ਤਾਂ ਕੁਦਰਤੀ ਹੈ ਫਿਰ ਉਹ ਜਿਹੜਾ ਪਾਣੀ ਹੈ ਉਹਨੇ ਪਹਾੜਾਂ 'ਚ ਤਾਂ ਰੁਕਣਾ ਨਹੀਂ। ਜੋ ਉੱਥੇ ਨੁਕਸਾਨ ਹੋਇਆ ਤਾਂ ਉਸ ਪਾਣੀ ਨੇ ਪੰਜਾਬ 'ਚ ਹੀ ਆਉਣਾ, ਮੈਦਾਨੀ ਇਲਾਕਾ ਕਿਉਂਕਿ ਨਾਲ ਇਹੀ ਪੈਂਦਾ, ਇੱਥੋਂ ਹੁੰਦੇ ਹੋਈ ਉਹਨੇ ਪਾਕਿਸਤਾਨ ਰਾਹੀਂ ਜਾ ਕੇ ਸਮੁੰਦਰ ਦੇ ਵਿੱਚ ਪੈਣਾ। ਅਤੇ ਪਿਛਲੀ ਵਾਰ ਵੀ ਜਦੋਂ ਹਿਮਾਚਲ ਦਾ ਨੁਕਸਾਨ ਹੋਇਆ ਸੀ ਅਤੇ ਪੰਜਾਬ ਦਾ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੇਰੇ ਕੋਲ ਯਾਦ ਆ, ਉਦੋਂ ਇਰੀਗੇਸ਼ਨ ਡਿਪਾਰਟਮੈਂਟ ਸੀ, ਕੱਲ੍ਹ ਇਰੀਗੇਸ਼ਨ ਡਿਪਾਰਟਮੈਂਟ ਦਾ ਤਕਰੀਬਨ 100 ਕਰੋੜ ਦਾ ਨੁਕਸਾਨ ਸੀ। ਅਤੇ ਪੰਜਾਬ ਨੂੰ ਉਦੋਂ ਵੀ ਕੋਈ ਕੇਂਦਰ ਵੱਲੋਂ ਕੋਈ ਰਾਹਤ ਜਿਹੜੀ ਹੈ ਉਹ ਨਹੀਂ ਮਿਲੀ ਅਤੇ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਮੁਕੰਮਲ ਉਦੋਂ ਵੀ ਜਿਹੜਾ ਕੰਮ ਹੈ ਲੋਕਾਂ ਦੀ ਭਲਾਈ ਲਈ ਕੀਤਾ ਅਤੇ ਹੁਣ ਵੀ ਸਾਡੀ ਤਿਆਰੀ ਹੈ। ਪਰ ਮੈਂ ਸਦਨ ਦੇ ਅੰਦਰ ਇਹ ਡਿਮਾਂਡ ਰੱਖਣੀ ਹੈ ਕਿ ਜਿਹੜਾ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ। ਅਤੇ ਮੈਂ ਪਿਛਲੀ ਵਾਰ ਵੀ ਜਦੋਂ ਇੱਕ ਬਿੱਲ ਆਇਆ ਸੀ ਫਲੱਡਸ ਨੂੰ ਲੈ ਕੇ, ਮੈਂ ਉਦੋਂ ਵੀ ਪੁਆਇੰਟ ਰੇਜ਼ ਕੀਤਾ ਸੀ ਕਿ ਜਦੋਂ ਕੁਦਰਤੀ ਕੋਈ ਕਰੋਪੀ ਆਉਂਦੀ ਹੈ ਤਾਂ ਉਹ ਇਹ ਦੇਖ ਕੇ ਨਹੀਂ ਆਉਂਦੀ ਕਿ ਕਿੱਥੇ ਬੀਜੇਪੀ ਦੀ ਸਰਕਾਰ ਹੈ, ਕਿੱਥੇ ਵਿਰੋਧੀ ਪਾਰਟੀ ਦੀ ਕਿਸ ਦੀ ਸਰਕਾਰ ਹੈ। ਤਾਂ ਇੱਕ ਕਮੇਟੀ ਜਿਹੜੀ ਹੈ ਫੰਡ ਦੀ ਐਲੋਕੇਸ਼ਨ ਲਈ ਬਣਨੀ ਚਾਹੀਦੀ ਹੈ, ਕਿਉਂਕਿ ਉਦੋਂ ਮੇਰੇ ਯਾਦ ਹੈ ਕਿ ਉਦੋਂ ਬਿਹਾਰ ਨੂੰ ਤਾਂ ਫੰਡ ਮਿਲ ਗਏ ਸੀ ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਹੈ, ਪਰ ਪੰਜਾਬ ਨੂੰ ਕੋਈ ਪੈਸਾ ਨਹੀਂ ਸੀ ਮਿਲਿਆ। ਸੋ ਆਫਤ ਨੇ ਇਹ ਦੇਖ ਕੇ ਨਹੀਂ ਆਉਣਾ ਕਿ ਕਿੱਥੇ ਕਿਹਦੀ ਸਰਕਾਰ ਹੈ। ਸੋ ਫੰਡ ਦੀ ਐਲੋਕੇਸ਼ਨ ਜਿਹੜੇ ਨੁਕਸਾਨ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ। ਜੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਰਿਹਾ ਤਾਂ ਸਰਕਾਰ ਨੂੰ ਸਪੈਸ਼ਲ ਪੈਕੇਜ ਜਿਹੜਾ ਉਹ ਸੂਬੇ ਲਈ, ਪੰਜਾਬ ਲਈ ਦੇਣਾ ਚਾਹੀਦਾ।
आप स्पेशल पैकेज की मांग करेंगे। वाटर मैनेजमेंट बहुत बड़ा इशू है। हरियाणा पंजाब के बीच SYL का मुद्दा है, सुप्रीम कोर्ट के सामने है। पंजाब के मुख्यमंत्री ने एक सॉल्यूशन भी सुझाया है केंद्र सरकार को, एक फार्मूला भी दिया है कि अगर आपको पंजाब के पास कोई एक्स्ट्रा पानी नहीं है। आज हरियाणा के मंत्री कह रहे हैं कि सुप्रीम कोर्ट में मसला है, पहले भी हमारे फेवर में दिया था सुप्रीम कोर्ट ने। ऐसी स्थिति में अगर बाढ़ जैसे हालात आते हैं, क्या केंद्र सरकार कोई ऐसा रास्ता निकाल सकती है कि हर बार इस तकलीफ से पंजाब को बचाया जा सके?
ਤੁਸੀਂ ਦੇਖੋ, ਪੰਜਾਬ ਰਾਈਪੇਰੀਅਨ ਸਟੇਟ ਹੈ। ਵੈਸੇ ਤਾਂ ਜਿਹੜਾ ਪਾਣੀ 'ਤੇ ਹੱਕ ਹੈ ਰਿਪੇਰੀਅਨ ਸਟੇਟ ਦਾ ਹੀ ਹੁੰਦਾ, ਪੰਜਾਬ ਦਾ ਹੱਕ ਹੈ ਉਹਦਾ। ਚਲੋ ਸਾਡੇ ਹੱਕ ਪੰਜਾਬ ਦੇ ਖੋਹ ਕੇ ਦਿੱਤੇ ਗਏ, ਪਰ ਮੇਰੇ ਯਾਦ ਹੈ ਕਿ ਮੈਂ ਉਦੋਂ, ਜਿਵੇਂ ਮੈਂ ਪਹਿਲਾਂ ਦੱਸਿਆ, ਮੈਂ ਇਰੀਗੇਸ਼ਨ ਮਿਨਿਸਟਰ ਸੀ ਅਤੇ ਜਦੋਂ ਵੀ ਨਾ ਫਲੱਡਸ ਆਉਂਦੇ ਆ ਤਾਂ ਹਰਿਆਣਾ ਬਕਾਇਦਾ ਲੈਟਰ ਕੱਢਦਾ ਪੰਜਾਬ ਨੂੰ ਕਿ ਜੀ ਸਾਨੂੰ ਪਾਣੀ ਨਹੀਂ ਚਾਹੀਦਾ, ਪਾਣੀ ਨਾ ਛੱਡਿਆ ਜਾਵੇ। ਅੱਛਾ, ਮਾਰ ਤਾਂ ਝੱਲੇ ਜਦੋਂ ਫਾਲਤੂ ਪਾਣੀ ਆਉਂਦਾ ਪੰਜਾਬ, ਅਤੇ ਵੈਸੇ ਤੁਹਾਨੂੰ ਇਰੀਗੇਸ਼ਨ ਲਈ ਪਾਣੀ ਚਾਹੀਦਾ, ਫਿਰ ਆ ਫਲੱਡਸ ਵਾਲਾ ਵੀ ਲਾਓ ਨਾ।
ਆਈਂ ਰਾਜਸਥਾਨ ਨੇ ਉਦੋਂ ਕੱਢਿਆ ਕਿ ਜੀ ਸਾਨੂੰ ਪਾਣੀ ਨਹੀਂ ਚਾਹੀਦਾ, ਪਾਣੀ ਬੰਦ ਕਰ ਦਿੱਤਾ ਜਾਵੇ। ਮਾਰ ਕੱਲੀ ਰਿਪੇਰੀਅਨ ਸਟੇਟ ਝੱਲੇ ਤੇ ਝੱਲਣੀ ਵੀ ਹੈ, ਕਿਉਂਕਿ ਜਦੋਂ ਆਉਂਦਾ ਤੇ ਵੈਸੇ ਸਾਨੂੰ ਪਾਣੀ ਦੇ ਵਿੱਚ ਹਿੱਸਾ ਚਾਹੀਦਾ। ਸੋ ਇਹ ਦੋਗਲੇ ਕਹਿ ਲਓ ਦੋਗਲੀ ਨੀਤੀ ਹੈ ਇਹਨਾਂ ਦੀ ਕਿ ਜਿਹੜਾ ਕਿ ਵੈਸੇ ਸਾਨੂੰ ਪਾਣੀ ਦਿਓ ਪਰ ਮਾਰ ਇਕੱਲੇ ਪੰਜਾਬ ਦੇ ਲੋਕ ਝੱਲਣ। ਆ ਹੁਣ ਤੁਸੀਂ ਦੇਖੋ ਵੀ ਉੱਥੇ ਜਾ ਕੇ ਜਿਹੜਾ ਸਾਡਾ ਦਰਿਆ ਲੰਘਦਾ ਹੈ ਨਾ ਭਾਖੜਾ, ਉੱਥੇ ਪੰਜਾਬ ਤੇ ਹਰਿਆਣਾ, ਉਹ ਇੰਨੇ ਵਾਰੀ ਉੱਥੇ ਨੁਕਸਾਨ ਜਿਹੜਾ ਪੰਜਾਬ ਦਾ ਹੁੰਦਾ, ਇੱਧਰੋਂ ਹਰਿਆਣੇ ਵਾਲੇ ਉੱਥੇ ਬੰਨ੍ਹ ਲਾ ਕੇ ਖੜ੍ਹ ਜਾਂਦੇ ਵੀ ਅਸੀਂ ਇੱਧਰ ਪਾਣੀ ਨਹੀਂ ਲੰਘਣ ਦਿੰਦੇ, ਸਾਡੇ ਕਿਸਾਨਾਂ ਦਾ ਨੁਕਸਾਨ ਹੁੰਦਾ। ਤਾਂ ਪੰਜਾਬ ਦੇ ਕਿਸਾਨਾਂ ਦਾ ਵੀ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ ਹੈਗਾ। ਸੋ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਸਾਰੇ ਸੂਬਿਆਂ ਨੂੰ ਉਹਦੇ ਅੰਦਰ ਮਿਲ ਕੇ ਜਿਹੜਾ ਕੰਮ ਹੈ ਉਹ ਕਰਨਾ ਚਾਹੀਦਾ, ਕਿਉਂਕਿ ਪੰਜਾਬ ਜੇ ਪਾਣੀ ਦੀ ਗੱਲ ਕਰਦੇ ਆ ਤਾਂ ਪੰਜਾਬ ਨੇ ਪਹਿਲਾਂ ਵੀ ਆਪਣੇ ਹਿੱਸੇ ਦਾ ਪਾਣੀ ਹੋਈ ਹੈ ਜਿਹੜਾ ਹੁਣ ਤੱਕ ਜਿਹੜਾ ਗੁਆਂਢੀ ਸੂਬਿਆਂ ਨੂੰ, ਜਿਹੜੇ ਰਿਪੇਰੀਅਨ ਸਟੇਟ ਵੀ ਹੈ ਨਹੀਂ, ਪੰਜਾਬ ਜਿਹੜਾ ਉਹ ਦੇ ਰਿਹਾ।
एक सवाल एसआईआर को लेकर, कल चुनाव आयोग ने जिस तरह से प्रेस कॉन्फ्रेंस की, क्या आपको लगता है कि जो सवाल राहुल गांधी ने उठाए थे या उसका जवाब मिला, या चुनाव आयोग जिस तरह से ऑफेंसिव था कि 7 दिन में हलफनामा दो नहीं तो देश से माफी मांगो, किस तरह से देखते हैं आम आदमी पार्टी इसको?
ਦੇਖੋ, 1.5 ਘੰਟਾ ਪ੍ਰੈਸ ਕਾਨਫਰੰਸ ਕੀਤੀ, ਜੇ ਅੱਧਾ ਘੰਟਾ ਹੋਰ ਕਰ ਲੈਂਦੇ ਸਾਨੂੰ ਕੋਈ ਦਿੱਕਤ ਨਹੀਂ ਸੀ, ਪਰ ਅੱਧੇ ਘੰਟੇ 'ਚ ਜਿਹੜੇ ਸਵਾਲ ਖੜ੍ਹੇ ਕੀਤੇ ਸੀ ਉਹਨਾਂ ਜਵਾਬ ਤਾਂ ਦੇ ਦਿੰਦੇ। ਤੁਸੀਂ 1.5 ਘੰਟੇ 'ਚ ਇੱਕ ਵੀ ਸਵਾਲ ਦਾ ਜਵਾਬ ਨਹੀਂ ਦੇ ਪਾਏ ਤੇ ਤੁਸੀਂ ਕੇਵਲ ਇੱਕ ਲੀਡਰ ਨੂੰ ਕਹਿ ਰਹੇ ਹੋ ਕਿ ਤੁਸੀਂ ਹਲਫਨਾਮਾ ਦਿਓ, ਤੇ ਸੇਮ ਪ੍ਰੈਸ ਕਾਨਫਰੰਸ ਤਾਂ ਬੀਜੇਪੀ ਦੇ ਲੀਡਰ ਨੇ ਵੀ ਕੀਤੀ ਹੈ, ਉਹਨਾਂ ਨੂੰ ਤਾਂ ਕਿਹਾ ਨਹੀਂ। ਹਜੇ ਤੁਸੀਂ, ਹਾਂ ਅਨੁਰਾਗ ਜੀ ਨੇ, ਹਜੇ ਤੁਸੀਂ ਕਹਿਣੇ ਹੋ ਕਿ ਅਸੀਂ ਕੋਈ ਪੱਖਪਾਤ ਨਹੀਂ ਕਰਦੇ। ਜੇ ਪੱਖਪਾਤ ਨਹੀਂ ਕਰਦੇ ਤਾਂ ਜਿਹੜਾ ਹਲਫਨਾਮਾ ਇੱਧਰ ਦੇਣ ਨੂੰ ਕਹਿ ਰਹੇ ਹੋ ਤੁਸੀਂ ਉੱਧਰ ਕਿਉਂ ਨਹੀਂ ਕਹਿ ਰਹੇ? ਸੋ ਸਵਾਲ ਅੱਜ ਵੀ ਉੱਥੇ ਦੇ ਉੱਥੇ ਹੈ, ਅੱਜ ਵੀ ਨਿਰਪੱਖਤਾ ਤੇ ਸਵਾਲ ਨੇ, ਅੱਜ ਵੀ ਇੱਕ ਘਰ 'ਚ 40 ਵੋਟਾਂ ਕਿਵੇਂ ਬਣ ਜਾਂਦੀਆਂ ਉਹਦੇ ਤੇ ਸਵਾਲ ਨੇ, 2 ਬੈੱਡਰੂਮ ਦੇ ਫਲੈਟ 'ਚ 80 ਲੋਕ ਕਿੱਦਾਂ ਰਹਿਣਗੇ ਉਹਦੇ 'ਤੇ ਸਵਾਲ ਨੇ, ਇੱਕ ਬੰਦੇ ਦੀਆਂ 4 ਜਗ੍ਹਾ ਵੋਟਾਂ ਕਿੱਦਾਂ ਬਣ ਜਾਂਦੀਆਂ ਉਹਦੇ 'ਤੇ ਸਵਾਲ ਨੇ, ਤੁਸੀਂ 1.5 ਮਹੀਨੇ ਬਾਅਦ ਸੀਸੀਟੀਵੀ ਫੁਟੇਜ ਕਿਉਂ ਡਿਲੀਟ ਕਰਦੇ ਨੇ ਉਹ 'ਤੇ ਸਵਾਲ ਨੇ, ਤੁਸੀਂ ਕਿਉਂ ਨਹੀਂ ਇਹਦੀ ਜਿਹੜੀ ਲਿਸਟ ਹੈ ਉਹਨੂੰ ਆਨਲਾਈਨ ਕਰਦੇ ਕਿ ਹਰ ਕੋਈ ਚੈੱਕ ਕਰ ਸਕੇ ਉਹਦੇ 'ਤੇ ਸਵਾਲ ਨੇ। ਸੋ ਇਹ ਸਾਰੇ ਸਵਾਲਾਂ ਦਾ ਜਵਾਬ ਨਾ ਇਲੈਕਸ਼ਨ ਕਮਿਸ਼ਨ ਦੇ ਸਕਿਆ ਤੇ ਨਾ ਹੀ ਕੇਂਦਰ ਸਰਕਾਰ ਕੋਲੇ ਜਵਾਬ ਹੈ। ਇਸੇ ਕਰਕੇ ਇਸ ਮੁੱਦੇ ਤੇ ਜਿਹੜਾ ਪਾਰਲੀਮੈਂਟ ਦਾ ਮੰਦਰ ਹੈ, ਜਿਹੜਾ ਲੋਕਤੰਤਰ ਦਾ ਮੰਦਰ ਹੈ ਪਾਰਲੀਮੈਂਟ, ਉਹਦੇ ਅੰਦਰ ਡਿਸਕਸ਼ਨ ਕਰਨ ਲਈ ਵੀ ਤਿਆਰ ਨਹੀਂ।
धन्यवाद। Meet Hayer साफ तौर से कहते हुए कि जो सवाल उठाए थे राहुल गांधी ने उनमें से किसी का भी जवाब चुनाव आयोग ने कल अपने प्रेस वार्ता में नहीं। पंजाब में बाढ़ की स्थिति लगातार बिगड़ती जा रही है। हमारे साथ बातचीत करने के लिए आम आदमी पार्टी के वरिष्ठ नेता सांसद Meet Hayer साहब। मीत साहब, संसद का सत्र भी चल रहा है, पंजाब में बाढ़ के हालात जिस तरह से बने हुए हैं, क्या कहना चाहते हैं?
ਦੇਖੋ, ਕਈ ਜ਼ਿਲ੍ਹਿਆਂ ਦੇ ਵਿੱਚ ਨੁਕਸਾਨ ਹੈ ਜਿਹੜਾ ਉਹ ਹੋ ਰਿਹਾ, ਫਸਲਾਂ ਦਾ ਵੀ ਹੋ ਰਿਹਾ, ਲੋਕਾਂ ਦੇ ਕਹਿ ਲਓ ਇਨਫਰਾਸਟਰਕਚਰ ਦਾ ਵੀ ਹੋ ਰਿਹਾ ਤੇ ਜਿਹੜਾ ਸਰਕਾਰੀ ਹੈ ਉਹ ਵੀ ਹੋ ਰਿਹਾ।
ਤੇ ਪਹਿਲੀ ਵਾਰ ਨਹੀਂ, ਪਿਛਲੇ ਵੀ ਕਈ ਸਾਲਾਂ ਤੋਂ ਲਗਾਤਾਰ ਜਿਹੜੇ ਫਲੱਡਸ ਹੈ ਉਹ ਆ ਰਹੇ ਆ। ਤੇ ਇਸ ਵਾਰ ਵੀ ਕਿਉਂਕਿ ਹਿਮਾਚਲ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਬਹੁਤ ਜਗ੍ਹਾ ਬੱਦਲ ਫਟ ਰਿਹਾ, ਜੰਮੂ 'ਚ ਫਟ ਰਿਹਾ, ਤਾਂ ਕੁਦਰਤੀ ਹੈ ਫਿਰ ਉਹ ਜਿਹੜਾ ਪਾਣੀ ਹੈ ਉਹਨੇ ਪਹਾੜਾਂ 'ਚ ਤਾਂ ਰੁਕਣਾ ਨਹੀਂ। ਜੋ ਉੱਥੇ ਨੁਕਸਾਨ ਹੋਇਆ ਤਾਂ ਉਸ ਪਾਣੀ ਨੇ ਪੰਜਾਬ 'ਚ ਹੀ ਆਉਣਾ, ਮੈਦਾਨੀ ਇਲਾਕਾ ਕਿਉਂਕਿ ਨਾਲ ਇਹੀ ਪੈਂਦਾ, ਇੱਥੋਂ ਹੁੰਦੇ ਹੋਈ ਉਹਨੇ ਪਾਕਿਸਤਾਨ ਰਾਹੀਂ ਜਾ ਕੇ ਸਮੁੰਦਰ ਦੇ ਵਿੱਚ ਪੈਣਾ। ਤੇ ਪਿਛਲੀ ਵਾਰ ਵੀ ਜਦੋਂ ਹਿਮਾਚਲ ਦਾ ਨੁਕਸਾਨ ਹੋਇਆ ਸੀ ਤੇ ਪੰਜਾਬ ਦਾ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੇਰੇ ਕੋਲ ਯਾਦ ਆ, ਉਦੋਂ ਇਰੀਗੇਸ਼ਨ ਡਿਪਾਰਟਮੈਂਟ ਸੀ, ਕੱਲ੍ਹ ਇਰੀਗੇਸ਼ਨ ਡਿਪਾਰਟਮੈਂਟ ਦਾ ਤਕਰੀਬਨ 100 ਕਰੋੜ ਦਾ ਨੁਕਸਾਨ ਸੀ। ਤੇ ਪੰਜਾਬ ਨੂੰ ਉਦੋਂ ਵੀ ਕੋਈ ਕੇਂਦਰ ਵੱਲੋਂ ਕੋਈ ਰਾਹਤ ਜਿਹੜੀ ਹੈ ਉਹ ਨਹੀਂ ਮਿਲੀ ਤੇ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਮੁਕੰਮਲ ਉਦੋਂ ਵੀ ਜਿਹੜਾ ਕੰਮ ਹੈ ਲੋਕਾਂ ਦੀ ਭਲਾਈ ਲਈ ਕੀਤਾ ਤੇ ਹੁਣ ਵੀ ਸਾਡੀ ਤਿਆਰੀ ਹੈ। ਪਰ ਮੈਂ ਸਦਨ ਦੇ ਅੰਦਰ ਇਹ ਡਿਮਾਂਡ ਰੱਖਣੀ ਹੈ ਕਿ ਜਿਹੜਾ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ। ਤੇ ਮੈਂ ਪਿਛਲੀ ਵਾਰ ਵੀ ਜਦੋਂ ਕਿ ਬਿੱਲ ਆਇਆ ਸੀ ਫਲੱਡਸ ਨੂੰ ਲੈ ਕੇ, ਮੈਂ ਉਦੋਂ ਵੀ ਪੁਆਇੰਟ ਰੇਜ਼ ਕੀਤਾ ਸੀ ਕਿ ਜਦੋਂ ਕੁਦਰਤੀ ਕੋਈ ਕਰੋਪੀ ਆਉਂਦੀ ਹੈ ਤਾਂ ਉਹ ਇਹ ਦੇਖ ਕੇ ਨਹੀਂ ਆਉਂਦੀ ਕਿ ਕਿੱਥੇ ਬੀਜੇਪੀ ਦੀ ਸਰਕਾਰ ਹੈ, ਕਿੱਥੇ ਵਿਰੋਧੀ ਪਾਰਟੀ ਦੀ ਕਿਸ ਦੀ ਸਰਕਾਰ ਹੈ। ਤਾਂ ਇੱਕ ਕਮੇਟੀ ਜਿਹੜੀ ਹੈ ਫੰਡ ਦੀ ਐਲੋਕੇਸ਼ਨ ਲਈ ਬਣਨੀ ਚਾਹੀਦੀ ਹੈ, ਕਿਉਂਕਿ ਉਦੋਂ ਮੇਰੇ ਯਾਦ ਹੈ ਕਿ ਉਦੋਂ ਬਿਹਾਰ ਨੂੰ ਤਾਂ ਫੰਡ ਮਿਲ ਗਏ ਸੀ ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਹੈ, ਪਰ ਪੰਜਾਬ ਨੂੰ ਕੋਈ ਪੈਸਾ ਨਹੀਂ ਸੀ ਮਿਲਿਆ। ਸੋ ਆਫਤ ਨੇ ਇਹ ਦੇਖ ਕੇ ਨਹੀਂ ਆਉਣਾ ਕਿ ਕਿੱਥੇ ਕਿਹਦੀ ਸਰਕਾਰ ਹੈ। ਸੋ ਫੰਡ ਦੀ ਐਲੋਕੇਸ਼ਨ ਜਿਹੜੇ ਨੁਕਸਾਨ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ। ਜੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਰਿਹਾ ਤਾਂ ਸਰਕਾਰ ਨੂੰ ਸਪੈਸ਼ਲ ਪੈਕੇਜ ਜਿਹੜਾ ਉਹ ਸੂਬੇ ਲਈ, ਪੰਜਾਬ ਲਈ ਦੇਣਾ ਚਾਹੀਦਾ।
आप स्पेशल पैकेज की मांग करेंगे। वाटर मैनेजमेंट बहुत बड़ा इशू है। हरियाणा पंजाब के बीच एसवाईएल का मुद्दा है, सुप्रीम कोर्ट के सामने है। पंजाब के मुख्यमंत्री ने एक सॉल्यूशन भी सुझाया है केंद्र सरकार को, एक फार्मूला भी दिया है कि अगर आपको पंजाब के पास कोई एक्स्ट्रा पानी नहीं है। आज हरियाणा के मंत्री कह रहे हैं कि सुप्रीम कोर्ट में मसला है, पहले भी हमारे फेवर में दिया था सुप्रीम कोर्ट ने। ऐसी स्थिति में अगर बाढ़ जैसे हालात आते हैं, क्या केंद्र सरकार कोई ऐसा रास्ता निकाल सकती है कि हर बार इस तकलीफ से पंजाब को बचाया जा सके?
ਤੁਸੀਂ ਦੇਖੋ, ਪੰਜਾਬ ਰਾਈਪੇਰੀਅਨ ਸਟੇਟ ਹੈ। ਵੈਸੇ ਤਾਂ ਜਿਹੜਾ ਪਾਣੀ 'ਤੇ ਹੱਕ ਹੈ ਰਿਪੇਰੀਅਨ ਸਟੇਟ ਦਾ ਹੀ ਹੁੰਦਾ, ਪੰਜਾਬ ਦਾ ਹੱਕ ਹੈ ਉਹਦਾ। ਚਲੋ ਸਾਡੇ ਹੱਕ ਪੰਜਾਬ ਦੇ ਖੋਹ ਕੇ ਦਿੱਤੇ ਗਏ, ਪਰ ਮੇਰੇ ਯਾਦ ਹੈ ਕਿ ਮੈਂ ਉਦੋਂ, ਜਿਵੇਂ ਮੈਂ ਪਹਿਲਾਂ ਦੱਸਿਆ, ਮੈਂ ਇਰੀਗੇਸ਼ਨ ਮਿਨਿਸਟਰ ਸੀ ਤੇ ਜਦੋਂ ਵੀ ਨਾ ਫਲੱਡਸ ਆਉਂਦੇ ਆ ਤਾਂ ਹਰਿਆਣਾ ਬਕਾਇਦਾ ਲੈਟਰ ਕੱਢਦਾ ਪੰਜਾਬ ਨੂੰ ਕਿ ਜੀ ਸਾਨੂੰ ਪਾਣੀ ਨਹੀਂ ਚਾਹੀਦਾ, ਪਾਣੀ ਨਾ ਛੱਡਿਆ ਜਾਵੇ। ਅੱਛਾ, ਮਾਰ ਤਾਂ ਝੱਲੇ ਜਦੋਂ ਫਾਲਤੂ ਪਾਣੀ ਆਉਂਦਾ ਪੰਜਾਬ, ਤੇ ਵੈਸੇ ਤੁਹਾਨੂੰ ਇਰੀਗੇਸ਼ਨ ਲਈ ਪਾਣੀ ਚਾਹੀਦਾ, ਫਿਰ ਆ ਫਲੱਡਸ ਵਾਲਾ ਵੀ ਲਾਓ ਨਾ। ਆਈਂ ਰਾਜਸਥਾਨ ਨੇ ਉਦੋਂ ਕੱਢਿਆ ਕਿ ਜੀ ਸਾਨੂੰ ਪਾਣੀ ਨਹੀਂ ਚਾਹੀਦਾ, ਪਾਣੀ ਬੰਦ ਕਰ ਦਿੱਤਾ ਜਾਵੇ। ਮਾਰ ਕੱਲੀ ਰਿਪੇਰੀਅਨ ਸਟੇਟ ਝੱਲੇ ਤੇ ਉਹ ਝੱਲਣੀ ਵੀ ਹੈ, ਕਿਉਂਕਿ ਜਦੋਂ ਆਉਂਦਾ ਤੇ ਵੈਸੇ ਸਾਨੂੰ ਪਾਣੀ ਦੇ ਵਿੱਚ ਹਿੱਸਾ ਚਾਹੀਦਾ। ਸੋ ਇਹ ਦੋਗਲੇ ਕਹਿ ਲਓ, ਦੋਗਲੀ ਨੀਤੀ ਹੈ ਇਹਨਾਂ ਦੀ ਕਿ ਜਿਹੜਾ ਕਿ ਵੈਸੇ ਸਾਨੂੰ ਪਾਣੀ ਦਿਓ ਪਰ ਮਾਰ ਇਕੱਲੇ ਪੰਜਾਬ ਦੇ ਲੋਕ ਝੱਲਣ। ਆ ਹੁਣ ਤੁਸੀਂ ਦੇਖੋ ਵੀ ਉੱਥੇ ਜਾ ਕੇ ਜਿਹੜਾ ਸਾਡਾ ਦਰਿਆ ਲੰਘਦਾ ਹੈ ਨਾ ਭਾਖੜਾ, ਉੱਥੇ ਪੰਜਾਬ ਤੇ ਹਰਿਆਣਾ, ਉਹ ਇੰਨੇ ਵਾਰੀ ਉੱਥੇ ਨੁਕਸਾਨ ਜਿਹੜਾ ਪੰਜਾਬ ਦਾ ਹੁੰਦਾ, ਇੱਧਰੋਂ ਹਰਿਆਣੇ ਵਾਲੇ ਉੱਥੇ ਬੰਨ੍ਹ ਲਾ ਕੇ ਖੜ੍ਹ ਜਾਂਦੇ ਵੀ ਅਸੀਂ ਇੱਧਰ ਪਾਣੀ ਨਹੀਂ ਲੰਘਣ ਦਿੰਦੇ, ਸਾਡੇ ਕਿਸਾਨਾਂ ਦਾ ਨੁਕਸਾਨ ਹੁੰਦਾ। ਤਾਂ ਪੰਜਾਬ ਦੇ ਕਿਸਾਨਾਂ ਦਾ ਵੀ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ ਹੈਗਾ। ਸੋ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਸਾਰੇ ਸੂਬਿਆਂ ਨੂੰ ਉਹਦੇ ਅੰਦਰ ਮਿਲ ਕੇ ਜਿਹੜਾ ਕੰਮ ਹੈ ਉਹ ਕਰਨਾ ਚਾਹੀਦਾ, ਕਿਉਂਕਿ ਪੰਜਾਬ ਜੇ ਪਾਣੀ ਦੀ ਗੱਲ ਕਰਦੇ ਆ ਤਾਂ ਪੰਜਾਬ ਨੇ ਪਹਿਲਾਂ ਵੀ ਆਪਣੇ ਹਿੱਸੇ ਦਾ ਪਾਣੀ ਹੋਈ ਹੈ ਜਿਹੜਾ ਹੁਣ ਤੱਕ ਜਿਹੜਾ ਗੁਆਂਢੀ ਸੂਬਿਆਂ ਨੂੰ, ਜਿਹੜੇ ਰਿਪੇਰੀਅਨ ਸਟੇਟ ਵੀ ਹੈ ਨਹੀਂ, ਪੰਜਾਬ ਜਿਹੜਾ ਉਹ ਦੇ ਰਿਹਾ।
एक सवाल एसआईआर को लेकर, कल चुनाव आयोग ने जिस तरह से प्रेस कॉन्फ्रेंस की, क्या आपको लगता है कि जो सवाल राहुल गांधी ने उठाए थे या उसका जवाब मिला, या चुनाव आयोग जिस तरह से ऑफेंसिव था कि 7 दिन में हलफनामा दो नहीं तो देश से माफी मांगो, किस तरह से देखते हैं आम आदमी पार्टी इसको?
ਦੇਖੋ, 1.5 ਘੰਟਾ ਪ੍ਰੈਸ ਕਾਨਫਰੰਸ ਕੀਤੀ, ਜੇ ਅੱਧਾ ਘੰਟਾ ਹੋਰ ਕਰ ਲੈਂਦੇ ਸਾਨੂੰ ਕੋਈ ਦਿੱਕਤ ਨਹੀਂ ਸੀ, ਪਰ ਅੱਧੇ ਘੰਟੇ 'ਚ ਜਿਹੜੇ ਸਵਾਲ ਖੜ੍ਹੇ ਕੀਤੇ ਸੀ ਉਹਨਾਂ ਜਵਾਬ ਤਾਂ ਦੇ ਦਿੰਦੇ। ਤੁਸੀਂ 1.5 ਘੰਟੇ 'ਚ ਇੱਕ ਵੀ ਸਵਾਲ ਦਾ ਜਵਾਬ ਨਹੀਂ ਦੇ ਪਾਏ ਤੇ ਤੁਸੀਂ ਕੇਵਲ ਇੱਕ ਲੀਡਰ ਨੂੰ ਕਹਿ ਰਹੇ ਹੋ ਕਿ ਤੁਸੀਂ ਹਲਫਨਾਮਾ ਦਿਓ, ਤੇ ਸੇਮ ਪ੍ਰੈਸ ਕਾਨਫਰੰਸ ਤਾਂ ਬੀਜੇਪੀ ਦੇ ਲੀਡਰ ਨੇ ਵੀ ਕੀਤੀ ਹੈ, ਉਹਨਾਂ ਨੂੰ ਤਾਂ ਕਿਹਾ ਨਹੀਂ। ਹਜੇ ਤੁਸੀਂ, ਹਾਂ ਅਨੁਰਾਗ ਜੀ ਨੇ, ਹਜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਕੋਈ ਪੱਖਪਾਤ ਨਹੀਂ ਕਰਦੇ। ਜੇ ਪੱਖਪਾਤ ਨਹੀਂ ਕਰਦੇ ਤਾਂ ਜਿਹੜਾ ਹਲਫਨਾਮਾ ਇੱਧਰ ਦੇਣ ਨੂੰ ਕਹਿ ਰਹੇ ਹੋ ਤੁਸੀਂ ਉੱਧਰ ਕਿਉਂ ਨਹੀਂ ਕਹਿ ਰਹੇ? ਸੋ ਸਵਾਲ ਅੱਜ ਵੀ ਉੱਥੇ ਦੇ ਉੱਥੇ ਹੈ, ਅੱਜ ਵੀ ਨਿਰਪੱਖਤਾ ਤੇ ਸਵਾਲ ਨੇ, ਅੱਜ ਵੀ ਇੱਕ ਘਰ 'ਚ 40 ਵੋਟਾਂ ਕਿਵੇਂ ਬਣ ਜਾਂਦੀਆਂ ਉਹਦੇ ਤੇ ਸਵਾਲ ਨੇ, 2 ਬੈੱਡਰੂਮ ਦੇ ਫਲੈਟ 'ਚ 80 ਲੋਕ ਕਿੱਦਾਂ ਰਹਿਣਗੇ ਉਹਦੇ ਤੇ ਸਵਾਲ ਨੇ, ਇੱਕ ਬੰਦੇ ਦੀਆਂ 4 ਜਗ੍ਹਾ ਵੋਟਾਂ ਕਿੱਦਾਂ ਬਣ ਜਾਂਦੀਆਂ ਉਹਦੇ ਤੇ ਸਵਾਲ ਨੇ, ਤੁਸੀਂ 1.5 ਮਹੀਨੇ ਬਾਅਦ ਸੀਸੀਟੀਵੀ ਫੁਟੇਜ ਕਿਉਂ ਡਿਲੀਟ ਕਰਦੇ ਨੇ ਉਹ 'ਤੇ ਸਵਾਲ ਨੇ, ਤੁਸੀਂ ਕਿਉਂ ਨਹੀਂ ਇਹਦੀ ਜਿਹੜੀ ਲਿਸਟ ਹੈ ਉਹਨੂੰ ਆਨਲਾਈਨ ਕਰਦੇ ਕਿ ਹਰ ਕੋਈ ਚੈੱਕ ਕਰ ਸਕੇ ਉਹਦੇ ਤੇ ਸਵਾਲ ਨੇ। ਸੋ ਇਹ ਸਾਰੇ ਸਵਾਲਾਂ ਦਾ ਜਵਾਬ ਨਾ ਇਲੈਕਸ਼ਨ ਕਮਿਸ਼ਨ ਦੇ ਸਕਿਆ ਤੇ ਨਾ ਹੀ ਕੇਂਦਰ ਸਰਕਾਰ ਕੋਲੇ ਜਵਾਬ ਹੈ। ਇਸੇ ਕਰਕੇ ਇਸ ਮੁੱਦੇ ਤੇ ਜਿਹੜਾ ਪਾਰਲੀਮੈਂਟ ਦਾ ਮੰਦਰ ਹੈ, ਜਿਹੜਾ ਲੋਕਤੰਤਰ ਦਾ ਮੰਦਰ ਹੈ ਪਾਰਲੀਮੈਂਟ, ਉਹਦੇ ਅੰਦਰ ਡਿਸਕਸ਼ਨ ਕਰਨ ਲਈ ਵੀ ਤਿਆਰ ਨਹੀਂ।
धन्यवाद। Meet Hayer साफ तौर से कहते हुए कि जो सवाल उठाए थे राहुल गांधी ने उनमें से किसी का भी जवाब चुनाव आयोग ने कल अपने प्रेस वार्ता में नहीं दिया। कैमरामैन फिरोज के साथ अजय झा, DainikSavera, दिल्ली।